ਚੰਡੀਗੜ੍ਹ ਦੀ ਡਿਸਟ੍ਰਿਕਟ ਲੋਕਲ ਜੋ ਅਦਾਲਤ ਹੈ, ਉਸ ਦੇ ਵਿੱਚ ਇੱਕ ਡਿਵੋਰਸ ਦਾ ਕੇਸ ਆਉਂਦਾ ਹੈ, ਪਰ ਜੱਜ ਸਾਹਿਬ ਦੇ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਦੇ ਕੇ ਉਸ ਕੇਸ ਨੂੰ ਸੁਲਝਾ ਲਿੱਤਾ ਜਾਂਦਾ ਹੈ। ਮੈਟਰ ਕੀ ਹੈ, ਕਿਵੇਂ ਜੱਜ ਸਾਹਿਬ ਦੇ ਗਿਆਰਾਂ ਹਜ਼ਾਰ ਰੁਪਏ ਦੇ ਸ਼ਗਨ ਨੇ ਇਹ ਕੰਮ ਕਰਕੇ ਦਿਖਾ ਦਿੱਤਾ?
कोर्ट में वाइफ की तरफ से पिटीशन डली थी कि मेरे को मेंटेनेंस चाहिए, मंथली मेंटेनेंस, जो being a legal wife, wedded wife, जो वाइफ की रिक्वायरमेंट होती है। तो फिर उन्होंने कहा कि जी हम टेम्परामेंटल इश्यूज़ हैं, हम एक साथ नहीं रह सकते। तो जज साहब ने फिर हमको दोनों काउंसल्स को भी यही कहा कि अगर ये साथ में रहने को तैयार नहीं है तो आप इनको म्यूचुअली डाइवोर्स की तरफ पुश करो। तो फिर हमने भी अपनी पार्टीज़ को समझाया, परिवारों ने समझाया, तो एक फ़िक्स अमाउंट पर, परमानेंट एलिमनी की एक फ़िक्स अमाउंट पर ये बात हुई कि यहाँ पर दोनों पार्टियाँ एक आई, बारह लाख रुपए की एक अमाउंट थी, पर उसमें एक पार्टी ने बैकआउट कर दिया कि जी बारह लाख पे हम एग्री नहीं करते। ਮੁੰਡੇ ਨੇ ਕਿਹਾ ਕਿ ਜੀ ਮੈਂ ਬਾਰਾਂ ਤੋਂ ਜ਼ਿਆਦਾ ਇੱਕ ਰੁਪਿਆ ਵੀ ਨਹੀਂ ਦੇ ਸਕਦਾ, ਤੇ ਕੁੜੀ ਵਾਲਿਆਂ ਨੇ ਕਿਹਾ ਜੀ ਸਾਨੂੰ ਇਹ ਅਮਾਊਂਟ ਜਿਹੜੀ ਹੈ ਐਕਸੈਪਟੇਬਲ ਨਹੀਂ ਹੈ। ਕੋਰਟ ਨੇ ਆਪਣੇ ਆਪ ਇੱਕ ਇਨੀਸ਼ੀਏਟ ਲਿੱਤਾ, ਵਕੀਲ ਸਾਹਿਬਾਨ ਨੂੰ ਸਾਰਿਆਂ ਨੂੰ ਬਾਹਰ ਕਰਕੇ ਦੋਨੇ ਪਾਰਟੀਆਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਮਝਾਇਆ ਤੇ ਕਿਹਾ ਜੇ ਬਾਰਾਂ ਤੇ ਤੁਹਾਡੇ ਨਹੀਂ ਗੱਲ ਬਣਦੀ ਤਾਂ ਤੁਹਾਨੂੰ ਗਿਆਰਾਂ ਹਜ਼ਾਰ ਰੁਪਏ ਉੱਤੇ ਮੈਂ ਦੇਵਾਂਗਾ ਸ਼ਗਨ ਦੇ ਤੌਰ ਤੇ।
ਜੱਜ ਸਾਹਿਬ ਨੇ ਗਿਆਰਾਂ ਹਜ਼ਾਰ ਰੁਪਏ ਦੀ ਸ਼ਗਨ ਦੇ ਨਾਲ ਉਹ ਤਰੀਕਾਂ ਵੀ ਖਤਮ ਕਰ ਦਿੱਤੀਆਂ ਔਰ ਸਮਝੌਤਾ ਵੀ ਕਰਾ ਦਿੱਤਾ। ਜੱਜ ਸਾਹਿਬ ਨੇ ਕੀ ਪੈਸੇ ਨਾਲ ਦੀ ਨਾਲ ਹੀ ਹੱਥ 'ਚ ਫੜਾਏ ਕੁੜੀ ਨੂੰ ਔਰ ਕੁੜੀ ਨੇ ਉਹ ਸਵੀਕਾਰ ਕੀਤੇ ਫਿਰ?
ਨੈਕਸਟ ਡੇ ਫਿਕਸ ਕੀਤੀ ਸੀ ਕਿ ਜੀ ਤੁਸੀਂ ਰਿਟਨ 'ਚ ਕੰਪਰੋਮਾਈਜ਼ ਲਿਖ ਕੇ ਲੈ ਕੇ ਆਓ। ਜਦੋਂ ਦੋਵੇਂ ਪਾਰਟੀਆਂ ਰਿਟਨ 'ਚ ਕੰਪਰੋਮਾਈਜ਼ ਲਿਖ ਕੇ ਲੈ ਕੇ ਗਈ ਤਾਂ ਫਿਰ ਜੱਜ ਸਾਹਿਬ ਨੇ ਨਾਲ ਦੀ ਨਾਲ ਉਹ ਆਪਣੇ ਏਟੀਐਮ 'ਚੋਂ ਕਢਾ ਕੇ ਉਹ ਅਮਾਊਂਟ ਜਿਹੜੀ ਹੈ ਪਾਰਟੀਆਂ ਨੂੰ ਦਿੱਤੀ ਤੇ
ਬਹੁਤੇ ਤਾਂ ਵਕੀਲ ਵੀ ਨਹੀਂ ਚਾਹੁੰਦੇ ਹੁੰਦੇ ਕਈ ਵਾਰ ਤਾਂ ਕਿ ਡੇਟ ਜਿਹੜੀਆਂ ਹੈਗੀਆਂ ਲਿਟੀਗੇਸ਼ਨ ਆਪਸ ਮੀਡੀਏਸ਼ਨ ਇਹਨਾਂ ਦੀ ਹੋਵੇ, ਕਿਉਂਕਿ ਉਹਨਾਂ ਦੇ ਵਾਸਤੇ ਤਾਂ ਤਰੀਕਾਂ ਦੀ ਤਰੀਕਾਂ ਪਈ ਜਾਣਗੀਆਂ, ਉਹਨਾਂ ਦੀ ਫੀਸ ਬਣੀ ਜਾਊ।
ਹਾਂਜੀ, ਜੱਜ ਸਾਹਿਬ ਨੂੰ ਸਾਨੂੰ ਦੋਵੇਂ ਐਡਵੋਕੇਟਸ ਨੂੰ ਇਹ ਗੱਲ ਸਪੈਸ਼ਲੀ ਕਹੀ ਸੀ ਕਿ ਰਮਨ ਜੀ ਤੇ ਦੂਜੀ ਪਾਰਟੀ ਦੇ ਕਾਉਂਸਲ ਨੂੰ ਵੀ ਕਿਹਾ ਸੀ ਕਿ ਜੀ ਤੁਸੀਂ ਆਪਣੀ ਪਾਰਟੀ ਨੂੰ ਪ੍ਰਿਪੇਅਰ ਕਰਕੇ ਲੈ ਕੇ ਆਇਓ ਮੀਡੀਏਸ਼ਨ ਵਾਸਤੇ।
ਅਕਸਰ ਲੋਕਾਂ ਦੇ ਵਿੱਚ ਇੱਕ ਇਹ ਧਾਰਨਾ ਰਹਿੰਦੀ ਹੈ ਕਿ ਰੱਬ ਕੋਰਟ ਕਚਹਿਰੀਆਂ ਦੇ ਚੱਕਰਾਂ ਦੇ ਵਿੱਚ ਨਾ ਪਾਵੇ। ਕਹਿੰਦੇ ਕਿ ਇੱਕ ਵਾਰ ਜੇ ਕੋਈ ਇਨਸਾਨ ਕੋਰਟ ਕਚਹਿਰੀਆਂ ਦੇ ਚੱਕਰਾਂ ਦੇ ਵਿੱਚ ਪੈ ਜਾਂਦਾ ਹੈ ਤਾਂ ਫਿਰ ਕਈ ਸਾਲ ਉਸ ਨੂੰ ਕੋਰਟ ਕਚਹਿਰੀਆਂ ਦੇ ਹੀ ਚੱਕਰ ਲਾਉਂਦੇ ਲਾਉਂਦੇ ਉਸ ਦੀਆਂ ਜੁੱਤੀਆਂ ਘਿਸ ਜਾਂਦੀਆਂ ਨੇ। ਪਰ ਚੰਡੀਗੜ੍ਹ ਦੇ ਵਿੱਚ ਇੱਕ ਵੱਖਰਾ ਕੇਸ ਵੇਖਣ ਨੂੰ ਮਿਲਿਆ। ਚੰਡੀਗੜ੍ਹ ਦੀ ਡਿਸਟ੍ਰਿਕਟ ਲੋਕਲ ਜੋ ਅਦਾਲਤ ਹੈ, ਉਸ ਦੇ ਵਿੱਚ ਇੱਕ ਡਿਵੋਰਸ ਦਾ ਕੇਸ ਆਉਂਦਾ ਹੈ, ਪਰ ਜੱਜ ਸਾਹਿਬ ਦੇ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਦੇ ਕੇ ਉਸ ਕੇਸ ਨੂੰ ਸੁਲਝਾ ਲਿੱਤਾ ਜਾਂਦਾ ਹੈ।
ਕਿਵੇਂ ਜੱਜ ਸਾਹਿਬ ਦੇ ਦਿੱਤੇ ਗਿਆਰਾਂ ਹਜ਼ਾਰ ਰੁਪਏ ਨੇ ਇਹ ਕੇਸ ਨੂੰ ਸੁਲਝਾਇਆ ਹੈ, ਉਸ ਦੇ ਉੱਤੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਐਡਵੋਕੇਟ ਰਮਨ ਸਿਹਾਗ ਔਰ ਨੀਰੋ ਜੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਬਹੁਤ ਬਹੁਤ ਸਵਾਗਤ ਹੈ ਜੀ pro Punjab TV.
Thank you जी।
ਅ, ਜਿਵੇਂ ਮੈਂ ਜ਼ਿਕਰ ਕੀਤਾ ਕਿ ਅਕਸਰ ਇਹ ਪਰਸੈਪਸ਼ਨ ਰਹਿੰਦੀ ਹੈ ਲੋਕਾਂ ਦੇ ਵਿੱਚ ਕਿ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਤਾਂ ਰੱਬ ਨਾ ਹੀ ਪਾਵੇ, ਜੇ ਪੈ ਜਾਂਦਾ ਬੰਦਾ ਤਾਂ ਫਿਰ ਲੰਬੇ ਗੇੜੇ ਹੀ ਲੱਗਦੇ ਰਹਿੰਦੇ ਨੇ। ਮੈਟਰ ਕੀ ਹੈ, ਕਿਵੇਂ ਜੱਜ ਸਾਹਿਬ ਦੇ ਗਿਆਰਾਂ ਹਜ਼ਾਰ ਰੁਪਏ ਦੇ ਸ਼ਗਨ ਨੇ ਇਹ ਕੰਮ ਕਰਕੇ ਦਿਖਾ ਦਿੱਤਾ?
ऐसा है जी, ये जो हमारे पास मामला था, ये एक मैट्रिमोनियल डिस्प्यूट था एक हस्बैंड और वाइफ के बीच में। तो कोर्ट में वाइफ की तरफ से पिटीशन डली थी कि मेरे को मेंटेनेंस चाहिए, मंथली मेंटेनेंस, जो being a legal wife wedded wife जो वाइफ की रिक्वायरमेंट होती है। तो इस पर जज साहब ने जब दोनों पार्टियों को इन पर्सन बुलाया और पूछा आपके बीच में क्या डिस्प्यूट है, क्योंकि आपकी एज है वो बिल्कुल यंग एज है, एक तीस साल और उनतीस साल दोनों पार्टीज़ की एज थी। तो फिर उन्होंने कहा कि जी हम टेम्परामेंटल इश्यूज़ हैं, हम एक साथ नहीं रह सकते। तो जज साहब ने फिर हमको दोनों काउंसल्स को भी यही कहा कि अगर ये साथ में रहने को तैयार नहीं है तो आप इनको म्यूचुअली डाइवोर्स की तरफ पुश करो कि के बजाय ये कोर्टों में आते रहें, उनके पाँच सात साल ख़राब हों। तो फिर हमने भी अपनी पार्टीज़ को समझाया, परिवारों ने समझाया, तो एक फ़िक्स अमाउंट पर, परमानेंट एलिमनी की एक फ़िक्स अमाउंट पर ये बात हुई कि यहाँ पर दोनों पार्टियाँ एक आई, बारह लाख रुपए की एक अमाउंट थी, पर उसमें एक पार्टी ने बैकआउट कर दिया कि जी बारह लाख पे हम एग्री नहीं करते। तो हमने जज साहब को बताया, दोनों काउंसल्स ने, कि जी बारह लाख पर बैकआउट कर रहे हैं।
ਬਾਰਾਂ ਲੱਖ ਦੇਣ ਦੀ ਗੱਲ ਕੀ ਮੁੰਡੇ ਵਾਲਿਆਂ ਵੱਲੋਂ ਕਹੀ ਗਈ ਸੀ ਜਾਂ ਕੁੜੀ ਵਾਲਿਆਂ ਵੱਲੋਂ ਕਹੀ ਗਈ ਸੀਗੀ?
ਹਾਂਜੀ, ਪਰਮਾਨੈਂਟ ਐਲੀਮਨੀ ਹਸਬੈਂਡ ਨੇ ਪੇ ਕਰਨੀ ਸੀ, ਪਰ ਉਹ
ਨਹੀਂ, ਅਮਾਉਂਟ ਕਿਸਨੇ ਪਹਿਲਾਂ ਆਫਰ ਕਿਹਨੇ ਕੀਤੀ ਹੈ?
ਆਫਰ ਤੇ ਐਕਸੈਪਟੈਂਸ ਦੋਨੇ ਹੀ ਦੋਨਾਂ ਪਰਿਵਾਰਾਂ ਵੱਲੋਂ ਆਈ ਸੀ।
ਆਈ ਸੀਗੀ।
ਉਹਨਾਂ ਦੀ ਹਾਈ ਡਿਮਾਂਡ ਸੀ ਤੇ ਮੁੰਡੇ ਇੰਨੇ ਉਹਨਾਂ ਦੀ ਕੈਪੈਸਿਟੀ ਨਹੀਂ ਸੀ। ਲਾਸਟ 'ਚ ਜਾ ਕੇ ਮੀਡੀਏਸ਼ਨ ਕੰਟੀਨਿਊ ਕਰਕੇ ਬਾਰਾਂ ਲੱਖ ਦੀ ਇੱਕ ਅਮਾਉਂਟ ਸੈਟਲ ਹੋਈ। ਮੁੰਡੇ ਨੇ ਕਿਹਾ ਕਿ ਜੀ ਮੈਂ ਬਾਰਾਂ ਤੋਂ ਜ਼ਿਆਦਾ ਇੱਕ ਰੁਪਿਆ ਵੀ ਨਹੀਂ ਦੇ ਸਕਦਾ ਤੇ ਕੁੜੀ ਵਾਲਿਆਂ ਨੇ ਕਿਹਾ ਜੀ ਸਾਨੂੰ ਇਹ ਅਮਾਉਂਟ ਜਿਹੜੀ ਹੈ ਐਕਸੈਪਟੇਬਲ ਨਹੀਂ ਹੈ। ਫਿਰ ਕੋਰਟ ਨੇ ਆਪਣੇ ਆਪ ਇੱਕ ਇਨੀਸ਼ੀਏਟ ਲਿੱਤਾ, ਵਕੀਲ ਸਾਹਿਬਾਨ ਨੂੰ ਸਾਰਿਆਂ ਨੂੰ ਬਾਹਰ ਕਰਕੇ ਦੋਨੇ ਪਾਰਟੀਆਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਮਝਾਇਆ ਤੇ ਕਿਹਾ ਜੇ ਬਾਰਾਂ ਤੇ ਤੁਹਾਡੇ ਨਹੀਂ ਗੱਲ ਬਣਦੀ ਤਾਂ ਤੁਹਾਨੂੰ ਗਿਆਰਾਂ ਹਜ਼ਾਰ ਰੁਪਏ ਉੱਤੇ ਮੈਂ ਦੇਵਾਂਗਾ ਸ਼ਗਨ ਦੇ ਤੌਰ ਤੇ। ਤਾਂ ਫਿਰ ਇੱਕ ਇੱਕ ਇਮੋਸ਼ਨਲ ਵੇ ਤੇ ਤੁਸੀਂ ਕਹਿ ਸਕਦੇ ਹੋ, ਤੇ ਇਹ ਕਹਾਣੀ ਇਸ ਤਰ੍ਹਾਂ ਹੋ ਗਈ ਕਿ ਬਾਰਾਂ ਲੱਖ ਗਿਆਰਾਂ ਹਜ਼ਾਰ ਤੇ ਕੁੜੀ ਮੰਨ ਗਈ, ਸ਼ਗਨ ਦੇ ਤੌਰ ਤੇ ਮੰਨੀ, ਜਿਸ ਤਰ੍ਹਾਂ ਵੀ ਜੱਜ ਸਾਹਿਬ ਨੇ ਸਮਝਾਇਆ, ਤਾਂ ਇਹ ਮੀਡੀਏਸ਼ਨ ਜਿਹੜੀ ਹੈ ਇਫੈਕਟ ਹੋ ਗਈ ਹੈ।
ਅ- ਹਾਲਾਂਕਿ ਅਸੀਂ ਅ, ਅਕਸਰ ਵੇਖਦੇ ਹਾਂ ਮੀਡੀਏਸ਼ਨ ਦੀ ਜੇ ਤਰੀਕਾਂ ਪਾ ਦਿੱਤੀਆਂ ਜਾਂਦੀਆਂ ਨੇ, ਉਸ ਦੇ ਵਿੱਚ ਕੁਝ ਅੱਗੇ ਚੀਜ਼ਾਂ ਤਾਂ ਨਿਕਲਦੀਆਂ ਹੋਈਆਂ ਨਜ਼ਰ ਨਹੀਂ ਆਉਂਦੀਆਂ, ਤਾਂ ਤਰੀਕਾਂ ਦੀ ਤਰੀਕਾਂ ਹੀ ਜਿਹੜੀਆਂ ਹੁੰਦੀਆਂ ਉਹ ਅੱਗੇ ਬਣਦੀਆਂ ਰਹਿੰਦੀਆਂ ਹੁੰਦੀਆਂ। ਮੀਡੀਏਸ਼ਨ, ਹਾਲਾਂਕਿ ਅਸੀਂ ਆਪਣੇ ਕੁਝ ਵਿਊਅਰਸ ਨੂੰ ਦੱਸ ਵੀ ਦਈਏ, ਯਾਨੀ ਕਿ ਸਮਝੌਤਾ, ਆਪਸੀ ਜਦੋਂ ਬਹਿ ਕੇ ਗੱਲ ਕਰਦੇ ਨੇ ਕਿ ਸਮਝੌਤਾ ਕਰ ਲਓ, ਤਾਂ ਉਸ ਦੇ ਉੱਤੇ ਸਿਰਫ ਤਰੀਕਾਂ ਹੀ ਮਿਲਦੀਆਂ ਨੇ, ਪਰ ਜੱਜ ਸਾਹਿਬ ਨੇ ਗਿਆਰਾਂ ਹਜ਼ਾਰ ਰੁਪਏ ਦੀ ਸ਼ਗਨ ਦੇ ਨਾਲ ਉਹ ਤਰੀਕਾਂ ਵੀ ਖਤਮ ਕਰ ਦਿੱਤੀਆਂ ਔਰ ਸਮਝੌਤਾ ਵੀ ਕਰਾ ਦਿੱਤਾ।
ਹਾਂਜੀ, ਦੇਖੋ, ਕੋਰਟਸ ਨੂੰ ਸਰ ਦੇਖੋ ਪਤਾ ਹੈ ਕਿ ਪੰਜ ਸਾਲ, ਸੱਤ ਸਾਲ ਮੈਟਰੀਮੋਨੀਅਲ ਡਿਸਪਿਊਟ 'ਚ ਬਿਲਕੁਲ ਮਾਇਨੇ ਨਹੀਂ ਰੱਖਦੇ, ਪਰ ਇੰਨੇ 'ਚ ਤੁਹਾਡੀ ਉਮਰ ਸਾਰੀ ਨਿਕਲ ਜਾਂਦੀ ਹੈ। ਜੇ ਅੱਜ ਦੀ ਸਟੇਜ 'ਤੇ ਤੁਸੀਂ ਕੰਪਰੋਮਾਈਜ਼ ਕਰ ਰਹੇ ਹੋ ਤਾਂ ਤੁਸੀਂ ਰੀਮੈਰਿਜ ਵਾਸਤੇ ਵੀ ਸੋਚ ਸਕਦੇ ਹੋ, ਹੋਰ ਵੀ ਜੋ ਵੀ ਤੁਸੀਂ ਆਪਣੀ ਲਾਈਫ 'ਚ ਕਰਨਾ ਚਾਹੁੰਦੇ ਹੋ ਸੋਚ ਸਕਦੇ ਹੋ। ਪਰ ਤੁਸੀਂ ਜੇ ਇੱਕ ਵਾਰੀ ਕੋਰਟ ਕਚਹਿਰੀ 'ਚ ਰਹਿ ਗਏ ਤਾਂ ਸਿਰਫ ਇੱਕ ਮੇਨਟੇਨੈਂਸ ਲੱਗ ਜਾਣਾ, ਇੰਟੈਰਿਮ ਮੇਨਟੇਨੈਂਸ ਪੰਜ ਸੱਤ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਲੱਗ ਜਾਣੇ ਤੋਂ ਮਸਲਾ ਹੱਲ ਨਹੀਂ ਹੋ ਸਕਦਾ। ਤਾਂ ਕੋਰਟ ਨੂੰ ਪਤਾ ਸੀ ਕਿ ਇਹਨੂੰ ਵਨ ਟਾਈਮ 'ਚ ਖਤਮ ਕਰਕੇ ਦੋਨੇ ਪਾਰਟੀਆਂ ਦਾ ਵੀ ਫਾਇਦਾ ਕੀਤਾ ਜਾ ਸਕਦਾ ਹੈ ਅਤੇ ਸੁਸਾਇਟੀ ਨੂੰ ਵੀ ਮੈਸੇਜ ਦਿੱਤਾ ਜਾ ਸਕਦਾ ਹੈ ਕਿ ਜੇ ਤੁਸੀਂ ਇਨੀਸ਼ੀਅਲ ਸਟੇਜ 'ਤੇ ਹੀ ਕੰਪਰੋਮਾਈਜ਼ ਕਰ ਲਓ ਤਾਂ ਤੁਹਾਡਾ ਜਿਹੜਾ ਇਹ ਇਰਰਿਪੇਅਰੇਬਲ ਲੋਸ ਹੈ, ਤੁਸੀਂ ਇਸ ਤੋਂ ਬਚ ਸਕਦੇ ਹੋ।
ਬਿਲਕੁਲ, ਤਾਂ ਕਿਤੇ ਨਾ ਕਿਤੇ ਇਹ ਵੀ ਸਮਝੀਏ ਨੀਰਜ ਕਿ ਜੱਜ ਸਾਹਿਬ ਨੇ ਵੀ ਇਹ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਮਸਲੇ ਬਹਿ ਕੇ ਹੱਲ ਹੋ ਸਕਦੇ ਨੇ, ਉਸ ਦੇ ਵਿੱਚ ਤੁਸੀਂ ਕੋਰਟ ਕਚਹਿਰੀਆਂ 'ਚ ਨਾ ਇੰਨੇ ਚੱਕਰ ਕੱਟੋ, ਨਾ ਆ ਕੇ ਸਮਾਂ ਵੀ ਬਰਬਾਦ ਹੁੰਦਾ, ਤੁਹਾਡੀ ਜ਼ਿੰਦਗੀ ਵੀ ਖਰਾਬ ਹੁੰਦੀ।
जी बिल्कुल, ये जज साहब ने एक बड़ा अच्छा मैसेज दिया है। जनरली जैसा सियाग साहब ने भी बताया कि मैट्रिमोनियल केसेस में पाँच सात साल लग जाना, चार पांच लिटिगेशन, इसमें आमतौर पे चार पांच केस एक साथ चलते हैं, तो जो ये इंपॉर्टेंट एक टाइम होता है वो निकल जाता है। तो जज साहब ने एक बड़ा अच्छा मैसेज दिया कि अगर हम मीडिएशन किसी भी वे में, चाहे वो एक बंदा जो पोजीशन पे बैठा है वहाँ से इनिशिएट करे या कैसे भी, अगर हम एक मीडिएशन को आ, हम अमल में लेके आते हैं तो वह अदालत का भी और पार्टीज़ का भी प्रीशियस टाइम भी बचाया जा सकता है और इससे एक समाज में भी अच्छा मैसेज आता है, फेलो जजेस को भी अच्छा मैसेज आता है कि अगर वो खुद भी मीडिएशन प्रोसेस में थोड़ा सा भी इनिशिएट करें तो देखें कि कितना इसमें अच्छा रिजल्ट निकल के आ सकता है। अदरवाइज अगर हम मीडिएशन प्रोसेस की देखें तो वहाँ पे जो सक्सेसफुल रेट है और एक जज या फिर जो बंदा एक पोजीशन पे बैठा है वहाँ से इस चीज़ को इनिशिएट किया जाए तो उसके कन्वर्जन रेट में बहुत ज़्यादा फ़र्क आ जाता है जी। तो ये बड़ा क्लियर और अच्छा मैसेज इस केस से गया है।
ਤਾਂ ਜੱਜ ਸਾਹਿਬ ਨੇ ਕੀ ਪੈਸੇ ਨਾਲ ਦੀ ਨਾਲ ਹੀ ਹੱਥ 'ਚ ਫੜਾਏ ਕੁੜੀ ਨੂੰ ਔਰ ਕੁੜੀ ਨੇ ਉਹ ਸਵੀਕਾਰ ਕੀਤੇ ਫਿਰ?
ਹਾਂਜੀ, ਜੱਜ ਸਾਹਿਬ ਨੇ ਨੈਕਸਟ ਡੇ ਫਿਕਸ ਕੀਤੀ ਸੀ ਕਿ ਜੀ ਤੁਸੀਂ ਰਿਟਨ 'ਚ ਕੰਪਰੋਮਾਈਜ਼ ਲਿਖ ਕੇ ਲੈ ਕੇ ਆਓ। ਜਦੋਂ ਦੋਵੇਂ ਪਾਰਟੀਆਂ ਰਿਟਨ 'ਚ ਕੰਪਰੋਮਾਈਜ਼ ਲਿਖ ਕੇ ਲੈ ਕੇ ਗਈ ਤਾਂ ਫਿਰ ਜੱਜ ਸਾਹਿਬ ਨੇ ਨਾਲ ਦੀ ਨਾਲ ਉਹ ਆਪਣੇ ਏ ਟੀ ਐਮ 'ਚੋਂ ਕਢਾ ਕੇ ਉਹ ਅਮਾਊਂਟ ਜਿਹੜੀ ਹੈ ਪਾਰਟੀਆਂ ਨੂੰ ਦਿੱਤੀ। ਅਤੇ ਇਨੀਸ਼ੀਅਲੀ ਤਾਂ ਸਾਨੂੰ ਇਹ ਲੱਗਿਆ ਸੀਗਾ ਕਿ ਚਲੋ ਇਹ ਤਾਂ ਕੰਪਰੋਮਾਈਜ਼ ਕਰਾਉਣ ਵਾਸਤੇ ਕਹਿਣ ਦੀ ਗੱਲ ਹੁੰਦੀ ਹੈ, ਪਰ ਜਦੋਂ ਰੀਅਲ ਸੈਂਸ ਦੇ ਵਿੱਚ ਉਹ ਅਮਾਊਂਟ ਉਹਨਾਂ ਨੇ ਦਿੱਤੀ ਤਾਂ ਫਿਰ ਸਾਨੂੰ ਵੀ ਉਸ ਟਾਈਮ ਪਤਾ ਲੱਗਿਆ ਕਿ ਨਹੀਂ, ਕੋਰਟਾਂ ਵੀ ਚਾਹੁੰਦੀ ਹੈ ਕਿ ਪਾਰਟੀਜ਼ ਇਸ ਤਰ੍ਹਾਂ ਧੱਕੇ ਨਾ ਖਾਣ। ਜਿਹੜਾ ਤੁਸੀਂ ਸਟਾਰਟਿੰਗ 'ਚ ਕਿਹਾ ਕਿ ਜੁੱਤੀਆਂ ਘਿਸ ਜਾਂਦੀਆਂ, ਤਾਂ ਜੁੱਤੀਆਂ ਪਾਰਟੀਜ਼ ਦੀ ਨਾ ਘਿਸਣ ਅਤੇ ਇਸੀ ਸਟੇਜ 'ਤੇ ਉਹਨਾਂ ਦਾ ਕੰਪਰੋਮਾਈਜ਼ ਹੋ ਜਾਵੇ।
ਰਮਨ, ਇੱਕ ਚੀਜ਼ ਤੁਸੀਂ ਵੀ ਨੋਟ ਕੀਤੀ ਹੋਊਗੀ, ਅਸੀਂ ਬਾਹਰਲੀ ਅਦਾਲਤਾਂ ਦੀਆਂ ਕਈ ਵੀਡੀਓ ਸਾਡੇ ਤੱਕ ਪਹੁੰਚਦੀਆਂ ਹੁੰਦੀਆਂ, ਅਸੀਂ ਉਹ ਉੱਥੇ ਇਹ ਕਲਚਰ ਵੇਖਦੇ ਹੁੰਦੇ ਆ ਨਾ, ਬੜੇ ਲਾਈਟਰ ਮਾਹੌਲ ਦੇ ਵਿੱਚ ਜੇ ਕਿਸੇ ਤੋਂ ਕੋਈ ਕ੍ਰਾਈਮ ਵੀ ਹੋ ਜਾਂਦਾ, ਉਸਦੇ ਬੱਚੇ ਨੂੰ ਬੁਲਾ ਕੇ ਫੋਰਨ ਦੀ ਕੋਰਟਸ ਦੇ ਵਿੱਚ ਅਸੀਂ ਇਹ ਦੇਖਦੇ ਆ ਨਾ, ਬੱਚੇ ਨੂੰ ਬੁਲਾ ਕੇ ਪੁੱਛਦੇ ਹਾਂ ਕਿ ਦੱਸੋ ਤੁਹਾਡੇ ਮਦਰ ਨੂੰ ਕੀ ਸਜ਼ਾ ਦਿੱਤੀ ਜਾਵੇ। ਉਹ ਇੱਕ ਛੋਟੇ ਬੱਚੇ ਦੀ ਵੀਡੀਓ ਵੀ ਬੜੀ ਵਾਇਰਲ ਹੋਈ ਸੀਗੀ, ਉਹ ਟਿਕਟ ਮੈਨੂੰ ਲੱਗਦਾ ਉਹਦੇ ਮਦਰ ਨੇ ਕੋਈ ਗਲਤ ਪਾਰਕਿੰਗ ਕੀਤੀ ਕਿ ਰੈੱਡ ਲਾਈਟ ਜੰਪ ਕੀਤੀ, ਤਾਂ ਬੱਚੇ ਤੋਂ ਪੁੱਛਦੇ ਆ ਕਿ ਦੱਸੋ ਕੀ ਕੀਤਾ। ਜੇ ਇਹੋ ਜਿਹੇ ਹੈਲਦੀ ਐਨਵਾਇਰਮੈਂਟ ਦੇ ਵਿੱਚ ਐਵੇਂ ਦੇ ਫੈਸਲੇ ਐਵੇਂ ਲਿੱਤੇ ਜਾਣ ਤਾਂ ਲੱਗਦਾ ਕਿ ਇੱਕ ਅਦਾਲਤਾਂ ਦੇ ਉੱਤੇ ਵੀ ਹੋਰ ਲੋਕਾਂ ਦਾ ਭਰੋਸਾ ਬਣਦਾ ਹੋਇਆ ਨਜ਼ਰ ਆਊ।
ਬਿਲਕੁਲ ਜੀ, ਦੇਖੋ, ਅਦਾਲਤਾਂ ਦੇ ਉੱਤੇ ਇਸ ਤਰੀਕੇ ਦੇ ਐਕਟਸ ਨਾਲ ਭਰੋਸਾ ਤਾਂ ਲੋਕਾਂ ਦਾ ਬਣਦਾ ਹੈ। ਦੇਖੀਏ, ਸਾਡੀ ਜਿਹੜੀ ਸਰਕਾਰਾਂ ਹੈਗੀਆਂ, ਉਹ ਮੀਡੀਏਸ਼ਨ ਅਤੇ ਲੋਕ ਅਦਾਲਤਾਂ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੀਆਂ। ਕਿਤੇ ਨਾ ਕਿਤੇ ਜਿਹੜੇ ਸੋਚਣ ਵਾਲੇ ਹੈਗੇ ਆ, ਵਿਚਾਰਕ ਹੈਗੇ ਆ, ਉਹਨਾਂ ਨੂੰ ਇਹ ਗੱਲਾਂ ਦਾ ਪਤਾ ਹੈ ਕਿ ਮੀਡੀਏਸ਼ਨ ਜਾਂ ਲੋਕ ਅਦਾਲਤ ਹੀ ਲਿਟੀਗੇਸ਼ਨ ਨੂੰ ਘੱਟ ਕਰ ਸਕਦੀ ਹੈ। ਅਦਰਵਾਈਜ਼ ਤਾਂ ਤੁਸੀਂ ਦੇਖ ਰਹੇ ਹੋ, ਮੈਟਰੀਮੋਨੀਅਲ ਡਿਸਪਿਊਟਸ ਬਹੁਤ ਜ਼ਿਆਦਾ ਹੋ ਰਹੇ ਹੈ। ਲੋਕੀ ਲੋਕਾਂ ਦੇ ਵਿੱਚ ਪੇਸ਼ੈਂਸ ਨਹੀਂ ਹੈਗੀ ਹੈ, ਛੋਟੀਆਂ ਮੋਟੀਆਂ ਗੱਲਾਂ 'ਤੇ ਲੜਾਈ ਹੋ ਜਾਂਦੀ ਹੈ, ਤਾਂ ਜਿਹਦੇ ਕਰਕੇ ਫਿਰ ਇਹ ਡਿਸਪਿਊਟਸ ਹੋ ਰਹੇ ਹੈ।
ਹਾਲਾਂਕਿ ਬਹੁਤੇ ਤਾਂ, ਕਿਉਂਕਿ ਤੁਹਾਡਾ ਤਾਂ ਦੇਖੋ ਇੱਕ ਪ੍ਰੋਫੈਸ਼ਨ ਹੈ ਨਾ, ਬਹੁਤੇ ਤਾਂ ਵਕੀਲ ਵੀ ਨਹੀਂ ਚਾਹੁੰਦੇ ਹੁੰਦੇ ਕਈ ਵਾਰ ਤਾਂ ਕਿ ਡੇਟਸ ਜਿਹੜੀਆਂ ਹੈਗੀਆਂ ਲਿਟੀਗੇਸ਼ਨ ਆਪਸ ਮੀਡੀਏਸ਼ਨ ਇਹਨਾਂ ਦੀ ਹੋਵੇ, ਕਿਉਂਕਿ ਉਹਨਾਂ ਦੇ ਵਾਸਤੇ ਤਾਂ ਤਰੀਕਾ ਤਰੀਕਾਂ ਪਈ ਜਾਣਗੀਆਂ, ਉਹਨਾਂ ਦੀ ਫੀਸ ਬਣੀ ਜਾਊ।
ਹਾਂਜੀ, ਇਹਦੇ ਬਾਰੇ ਮੈਂ ਤੁਹਾਨੂੰ ਗੱਲ ਦੱਸਣਾ ਚਾਹੂੰਗਾ। ਜਦੋਂ ਇਹ ਜੱਜ ਸਾਹਿਬ ਨੂੰ ਪਤਾ ਲੱਗਿਆ ਕਿ ਦੋਵੇਂ ਜਿਹੜੇ ਪਾਰਟੀਆਂ ਹੈਗੀਆਂ, ਇਹ ਕਾਫੀ ਯੰਗ ਨੇ, ਤਾਂ ਜੱਜ ਸਾਹਿਬ ਨੂੰ ਸਾਨੂੰ ਦੋਵੇਂ ਐਡਵੋਕੇਟਸ ਨੂੰ ਇਹ ਗੱਲ ਸਪੈਸ਼ਲੀ ਕਹੀ ਸੀ ਕਿ ਰਮਨ ਜੀ ਅਤੇ ਦੂਜੀ ਪਾਰਟੀ ਦੇ ਕਾਉਂਸਲ ਨੂੰ ਵੀ ਕਿਹਾ ਸੀ ਕਿ ਜੀ ਤੁਸੀਂ ਆਪਣੀ ਪਾਰਟੀ ਨੂੰ ਪ੍ਰਿਪੇਅਰ ਕਰਕੇ ਲੈ ਕੇ ਆਇਓ ਮੀਡੀਏਸ਼ਨ ਵਾਸਤੇ। ਤਾਂ ਇੱਥੇ ਐਡਵੋਕੇਟਸ ਦਾ ਵੀ ਰੋਲ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ ਕਿ ਐਡਵੋਕੇਟਸ ਆਪਣੇ ਲਿਟੀਗੈਂਟ ਨੂੰ, ਕਲਾਇੰਟ ਨੂੰ ਕਿਵੇਂ ਉਹਦੀ ਗਰੂਮਿੰਗ ਕਰ ਰਿਹਾ ਹੈ। ਜੇ ਐਡਵੋਕੇਟ ਇਹ ਕਹਿ ਕੇ ਮੀਡੀਏਸ਼ਨ 'ਚ ਭੇਜ ਦਿੰਦਾ ਹੈ ਕਿ ਨਹੀਂ ਜੀ, ਇਹਦਾ ਕੋਈ ਫਾਇਦਾ ਨਹੀਂ ਹੈ, ਠੀਕ,
ਆਪਾਂ ਤੁਹਾਡਾ ਕੰਮ ਸਸਤੇ 'ਚ ਕਰਾ ਦਿੰਦੇ ਆ, ਤੁਹਾਨੂੰ ਘੱਟ ਦੇਣੇ ਪੈਣਗੇ ਪੈਸੇ, ਹੈ ਨਾ?
ਬਿਲਕੁਲ ਬਿਲਕੁਲ, ਫਿਰ ਇਹ ਮੀਡੀਏਸ਼ਨ ਨਹੀਂ ਹੋ ਸਕਦੀ। ਇਹ ਫਿਰ ਜਿਹੜਾ ਰੋਲ ਹੈ ਪਲੇ, ਸਾਰੀਆਂ ਚੀਜ਼ਾਂ ਨੂੰ ਰੋਲ ਪਲੇ ਕਰਨਾ ਪੈਂਦਾ ਹੈ। ਕਲਾਇੰਟ ਨੂੰ ਵੀ ਗੱਲ ਸਮਝਣੀ ਚਾਹੀਦੀ ਹੈ, ਆਪਣਾ ਐਡਵੋਕੇਟਸ ਨੂੰ ਵੀ ਅਤੇ ਕੋਰਟਸ ਨੂੰ ਵੀ, ਤਾਂ ਜਾ ਕੇ ਇੱਕ ਜਿਹੜਾ ਸਮਝੌਤਾ ਹੈ ਉਹ ਐਗਜ਼ੀਕਿਊਟ ਹੁੰਦਾ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਦੇ ਲਈ। ਤਾਂ ਬਿਲਕੁਲ ਇੱਕ ਵੱਖਰੀ ਮਿਸਾਲ ਜੱਜ ਸਾਹਿਬ ਦੇ ਵੱਲੋਂ ਪੇਸ਼ ਕੀਤੀ ਜਾਂਦੀ ਹੈ। ਮਾਮਲਾ ਕਿਉਂਕਿ ਡਿਵੋਰਸ ਦਾ ਹੁੰਦਾ ਹੈ, ਤਾਂ ਜੇ ਤਰੀਕਾਂ ਮੀਡੀਏਸ਼ਨ ਦੇ ਉੱਤੇ ਹੋਰ ਚਲਦੀਆਂ ਰਹਿੰਦੀਆਂ ਤਾਂ ਪੰਜ ਛੇ ਸਾਲ ਅਮੂਮਨ ਜਿਹੀ ਗੱਲ ਹੈ ਉਸ ਕੇਸ ਦੇ ਵਿੱਚ ਲੱਗ ਜਾਣੇ ਸੀਗੇ। ਪਰ ਜੱਜ ਸਾਹਿਬ ਨੇ ਸੋਚਿਆ ਕਿ ਜੋ ਮੁੰਡਾ ਤੇ ਕੁੜੀ ਨੇ, ਦੋਵਾਂ ਦੀ ਉਮਰ ਘੱਟ ਹੈ ਔਰ ਇਹ ਆਪਣੀ ਅੱਗੇ ਜ਼ਿੰਦਗੀ ਦੁਬਾਰਾ ਤੋਂ ਜੇ ਸ਼ੁਰੂ ਕਰਨੀ ਚਾਹੁੰਦੇ ਨੇ ਤਾਂ ਕਰ ਸਕਦੇ ਨੇ, ਤਾਂ ਡਿਵੋਰਸ ਜੇ ਇਹਨਾਂ ਦਾ ਹੱਲ ਹੈ, ਜੇ ਇਹਨਾਂ ਨੇ ਸੋਚ ਲਿੱਤਾ ਡਿਵੋਰਸ ਕਰਨਾ ਹੀ ਹੈ, ਤਾਂ ਗਿਆਰਾਂ ਹਜ਼ਾਰ ਰੁਪਏ ਉਹਨਾਂ ਨੂੰ ਆਪ ਆਪਣੇ ਵੱਲੋਂ ਸ਼ਗਨ ਦਿੰਦੇ ਨੇ, ਮੈਟਰ ਕਲੋਜ਼ ਕਰਵਾਉਂਦੇ ਨੇ ਔਰ ਹੁਣ ਦੋਵੇਂ ਆਪਣੇ ਆਪਣੇ ਰਾਹਾਂ ਨੂੰ ਉੱਤੇ ਕੰਮ ਕਰਨਗੇ। ਔਰ ਇਸ ਦੇ ਵਿੱਚ ਵੱਡਾ ਯੋਗਦਾਨ ਇਹਨਾਂ ਜੱਜਿਸ ਦੇ ਦੇ ਜਿੱਥੇ ਪਾਇਆ ਹੀ ਪਾਇਆ, ਉੱਥੇ ਹੀ ਵਕੀਲ ਸਾਹਿਬਾਨਾਂ ਦੇ ਵੱਲੋਂ ਵੀ ਪਾਇਆ ਗਿਆ, ਕਿਉਂਕਿ ਜੇ ਵਕੀਲ ਚਾਹੁੰਦੇ ਕਿ ਇਹ ਕੇਸ ਖਤਮ ਹੋਣਾ ਸੀ ਤਾਂ ਹੀ ਹੋ ਸਕਿਆ, ਨਹੀਂ ਤਾਂ ਅਕਸਰ ਅਸੀਂ ਵੇਖਦੇ ਹਾਂ ਕਈ ਵਾਰ ਤਰੀਕਾਂ ਹੋਰ ਕੇਸਾਂ ਦੇ ਵਿੱਚ ਅੱਗੇ ਚੱਲਦੀਆਂ ਰਹਿੰਦੀਆਂ ਨੇ। ਤਾਂ ਲੋੜ ਹੈ ਸਾਨੂੰ ਵੀ ਇਸ ਕੇਸ ਦੇ ਵਿੱਚੋਂ ਕੁਝ ਸੇਧ ਲੈਣ ਦੀ, ਕੁਝ ਸਮਝਣ ਦੀ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab TV.